ਤੇ ਅੱਠ ਕਿਲੋ ਦੇ ਹਿਸਾਬ ਨਾਲ ਆਪਾਂ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ ਦਵਾਂਗੇ ਪੈਂਹਠ ਹਜ਼ਾਰ ਦੀ ਬਾਈ। ਅਜੇ ਤਾਂ ਬਾਈ ਅੱਜ ਹੀ ਆਈ ਹੈ ਆਪਣੇ ਕੋਲੇ।
ਹਾਂ,
ਅਜੇ ਤਾਂ ਮੈਨੂੰ ਝਾਕੀ ਜਾਂਦੀ ਵੀ ਟੋਪੀ ਵਾਲਾ ਕੌਣ।
ਬਾਕੀ ਚੋਣ ਚਾਣ ਵੱਲੋਂ ਬਾਈ ਬੜੀ ਸੋਹਣੀ ਆ ਹਨਾ। ਤੇ ਕਹਿੰਦਾ ਸਾਡੀ ਪੇਰੇ ਥੱਲੇ ਦੁੱਧ ਬਾਈ ਆਪਾਂ ਤੇ ਮੁੱਲ ਇਹਦਾ ਆਪਾਂ ਕੀਤਾ ਸੀ ਪੈਂਹਠ ਹਜ਼ਾਰ ਹਨਾ,
ਬਹੁਤ ਨਜ਼ਾਰਾ ਜੀ। ਅੱਠ ਕਿਲੋ ਬਾਈ। ਪੈਂਹਠ ਹਜ਼ਾਰ। ਇਹਨੇ ਅਠਾਈ ਕਿਲੋ ਵੀਰੇ ਦੁੱਧ ਨੇ।
ਅਠਾਈ ਕਿਲੋ ਬਾਈ।
ਹਾਂਜੀ
ਤੇ ਵੀ ਐਰ ਕੀ ਬੰਦਾ ਇੰਨਾ ਮੰਨ ਕੇ ਲੈ ਲਵੇ ਹਨਾ ਬਾਈ ਤੀਹ ਕਿਲੋ ਇਹਦਾ।
ਬਾਈ, ਤੀਹ ਕਿਲੋ ਦੁੱਧ ਦਊਗੀ ਬਾਈ ਇਹ ਬਿਲਕੁਲ। ਮੌਸਮ ਇਹ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਦੂਗੀ ਬਾਈ।
ਠੀਕ ਆ ਨਾ ਬਾਈ, ਦੁੱਧ ਬਾਕੀ ਹੁੰਦਾ ਸੇਵਾ ਦਾ ਕਿ ਨਹੀਂ।
ਹਾਂਜੀ ਬਿਲਕੁਲ।
ਕਿੰਨਾ ਜਿਹੜਾ ਦੁੱਧ ਚੋਣ ਵਾਲਾ ਕੋਈ ਸੱਜਣ ਚੋ ਲਿਆ ਤੇ ਬਾਰਾਂ ਕਿਲੋ ਦੇ ਹਿਸਾਬ ਨਾਲ ਦੀਪੇ ਦੇਣੀ ਕਿੰਨੇ ਦੀ ਬਾਈ ਇਹ?
ਬਾਰਾਂ ਕਿਲੋ ਵੀਰੇ ਥੱਲੇ ਦੇ। ਇੱਕ ਤੀਹ ਦੀ ਦਵਾਂਗੇ ਬਾਈ।
ਇੱਕ ਲੱਖ ਤੀਹ ਦੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੈਰੀ ਫਾਰਮ। ਤੇ ਜੇਕਰ ਆਪਾਂ ਗੱਲਬਾਤ ਕਰੀਏ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਜਿਹੜੇ ਤਾਜ਼ੇ ਸੂਏ ਸਵਾਏ ਆ, ਇੱਕ ਬਾਈ ਕੋਲੇ ਵੱਛੀ ਆ ਬਹੁਤ ਫੁੱਲ ਰਿਕਾਰਡ ਵਾਲੀ, ਚੰਗੇ ਕੱਦ ਕਾਠੇ ਵਾਲੀ ਆ, ਉਹਦੀ ਵੀ ਜਾਣਕਾਰੀ ਲੈ ਕੇ ਦਿੰਦੇ ਆ। ਕੁਲਦੀਪ ਵੀਰੇ ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਕਰਦੇ
ਤੇ ਕੁਲਦੀਪ ਬਾਈ ਜੇ ਆਪਾਂ ਗੱਲਬਾਤ ਕਰੀਏ ਆਪਣੇ ਕੋਲੇ ਹੈਗੀਆਂ ਟੋਟਲ ਤਿੰਨ ਆ ਨਾ ਬਾਈ।
ਹਾਂਜੀ।
ਤੇ ਸਭ ਤੋਂ ਪਹਿਲਾਂ ਕਰਮ ਵਾਲੀ ਇਹਦੇ ਬਾਰੇ ਦੱਸ ਦੀ ਬਾਈ, ਜਿਹੜੀ ਤਾਜ਼ੀ ਸੂਈ ਝੋਟੀ ਆ ਹਨਾ, ਕਿੰਨਵਾਂ ਸੂਆ ਸੂਈ ਆ, ਕਿੰਨੇ ਕੁ ਦੁੱਧ ਦੁੱਧ ਵਾਲੀ ਆ ਤੇ ਕੀ ਬੱਚਾ ਦੇਗੀ ਬਾਈ ਇਹ?
ਹਾਂਜੀ, ਇਹਦੇ ਮਗਰ ਕੱਟਾ ਬਾਈ।
ਠੀਕ ਹੈ ਬਾਈ,
ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ, ਤੋਂ ਬਾਰਾਂ ਕਿਲੋ ਦੁੱਧ ਹਾਜ਼ਰ ਆ ਬਾਈ ਥੱਲੇ ਦੇ।
ਠੀਕ ਹੈ ਬਾਈ,
ਦੂਜੇ ਸੂਏ ਨੇ ਪੰਦਰਾਂ ਕਿਲੋ ਚਵਾਇਆ ਤੇ ਬਾਕੀ ਬਾਈ ਹਰਿਆਣੇ ਚ ਆਈ ਆ ਇਹ।
ਠੀਕ ਹੈ ਬਾਈ,
ਜੇ ਆਈ ਆ ਤਾਂ ਕਹਿਣਾ, ਉਵੇਂ ਨਹੀਂ ਕਹਿਣਾ ਬਾਈ।
ਠੀਕ ਹੈ ਬਾਈ।
ਹਾਂ,
ਤੇ ਬਾਈ ਹੁਣ ਕਿੰਨਾ ਜਿਹੜਾ ਦੁੱਧ ਚੋਣ ਵਾਲਾ ਕੋਈ ਸੱਜਣ ਚੋ ਲਿਆ ਤੇ ਬਾਰਾਂ ਕਿਲੋ ਦੇ ਹਿਸਾਬ ਨਾਲ ਦੀਪੇ ਦੇਣੀ ਕਿੰਨੇ ਦੀ ਬਾਈ ਇਹ?
ਬਾਰਾਂ ਕਿਲੋ ਵੀਰੇ ਥੱਲੇ ਦੇ। ਇੱਕ ਤੀਹ ਦੀ ਦਵਾਂਗੇ ਬਾਈ।
ਇੱਕ ਲੱਖ ਤੀਹ ਦੀ।
ਹਾਂ, ਕੋਈ ਪੈਂਤੀ ਪੂੰਤੀ ਨਹੀਂ ਮੁੱਲ ਕਰਨਾ, ਇੱਕ ਤੀਹ ਦੀ ਦੇਣੀ ਆ।
ਠੀਕ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਤੋਰ ਦੀ ਬਾਈ ਇਹਨੂੰ ਇੱਕ ਵਾਰੀ ਹਨਾ। ਤੇ ਬਾਕੀ ਕੱਦ ਕੁੱਦ ਬਾਈ ਪੂਰਾ ਹਨਾ, ਜੇ ਆਪਾਂ ਝੋਟੀ ਦਾ ਕਹਿ ਦਈਏ ਹਨਾ।
ਇੱਧਰ ਇੱਧਰ
ਹਾਂ, ਪਰਲੀ ਸਾਈਡ ਨੂੰ ਤੋਰ ਦੇ ਬਾਈ। ਤੇ ਆਹ ਤੁਸੀਂ ਦੇਖੋ ਹਨਾ ਬਾਈ। ਤੇ ਬਾਈ ਚੋਣ ਚਾਣ ਦੀ ਕਿਵੇਂ ਆ ਬਾਈ?
ਬਹੁਤ ਪੋਲੀ ਬਾਈ, ਤੈਨੂੰ ਧਾਰਾਂ ਮਾਰ ਕੇ ਵਿਖਾਊਂ।
ਬਾ ਠੀਕ ਆ ਨਾ ਬਾਈ, ਕਹਿੰਦਾ ਚਵਾਈ ਚੁਬਈ ਵੱਲੋਂ ਪੂਰੀ ਐਨ ਓਕੇ ਆ ਹਨਾ। ਮੋੜਲੀ ਬਾਈ ਦੀਪੇ ਕਰੀ ਇਹਦੀ ਫੇਸ ਕੁਆਲਿਟੀ ਦਿਖਾ ਦੀ ਹਨਾ। ਤੁਸੀਂ ਫੇਸ ਪੂਰੀ ਦੇਖੋ, ਸਿੰਗ ਬਹੁਤ ਸੋਹਣਾ ਬਾਈ ਹਨਾ। ਤੇ ਬਾਕੀ ਜਿਹੜੇ ਸੱਜਣ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਵੀ ਓਰੀਜਨਲ ਤੀਜਾ ਸੂਆ ਹੀ ਆ ਕਿ ਨਹੀਂ।
ਹਾਂ,
ਆਮ ਜੇ ਕਈ ਵਾਰੀ ਵਪਾਰ ਲੈਣ ਤੇ ਹਰੇਕ ਬੰਦਾ ਇਹ ਕਹਿੰਦਾ ਬਾਈ ਦੂਜੇ ਸੂਈ ਆ, ਪਰ ਦੀਪੇ ਦੀ ਸਿਫਤ ਆ ਵੀ ਜਿਹੜੀ ਚੀਜ਼ ਹੁੰਦੀ ਹੈ ਬਾਈ ਉਹ ਆਪਾਂ ਦੱਸ ਕੇ ਦੇਣੀ ਹੈ ਬਾਈ ਹਨਾ।
ਉਹਦਾ ਕੀ ਫਾਇਦਾ ਯਾਰ, ਉਹ ਤੀਜੇ ਸੂਏ ਨਾਲ ਕਿਹੜਾ ਬਸ ਬੁੱਢਾ ਆ ਜਾਂਦਾ ਯਾਰ।
ਬੁੱਢਾ ਹੋ ਜਾਂਦਾ ਬਾਈ ਹਨਾ। ਤੇ ਦੀਪੇ ਉਹ ਅੰਦਾਜ਼ਾ ਬਾਈ ਵੈਸੇ ਚਲੋ ਹਨਾ, ਦੁੱਧ ਹੁੰਦਾ ਸੇਵਾ ਦਾ, ਕਿੰਨੇ ਕੁ ਦੁੱਧ ਚਲੀ ਜਾਊਗੀ ਕਰਮ ਵਾਲੀ ਬਾਈ ਇਹ?
ਹਾਂਜੀ ਹਾਂਜੀ ਬਾਈ, ਪੰਦਰਾਂ ਕਿਲੋ ਚਵਾਇਆ ਇਹਨੇ ਦੂਜੇ ਸੂਏ, ਇਹਨੇ ਨਹੀਂ ਚਵਾਇਆਗਾ।
ਪੰਦਰਾਂ। ਠੀਕ ਆ ਬਾਈ।
ਹਾਂ,
ਕਿੰਨੇ ਤੇ ਜਾਣਾ ਚਾਹੀਦਾ ਅੰਦਾਜ਼ਾ ਇਹਨੂੰ?
ਇਹ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਦੂਗੇ ਬਾਈ।
ਠੀਕ ਆ ਨਾ ਬਾਈ, ਦੁੱਧ ਬਾਕੀ ਹੁੰਦਾ ਸੇਵਾ ਦਾ ਕਿ ਨਹੀਂ।
ਹਾਂਜੀ ਬਿਲਕੁਲ ਜੀ।
ਤੇ ਦੀਪੇ ਬਾਈ ਦੂਸਰੇ ਨੰਬਰ ਵਾਲੀ ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤੀਜਾ ਸੂਆ ਸੂਈ ਹੋਈ ਹੈ ਬਾਈ।
ਠੀਕ ਆ ਬਾਈ,
ਇਹ ਥੱਲੇ ਅੱਠ ਕਿਲੋ ਦੁੱਧ ਆ ਬਾਈ।
ਠੀਕ ਆ ਬਾਈ,
ਮਗਰ ਇਹਦੇ ਕੱਟਾ ਬਾਈ, ਵੀਹਾਂ ਦਿਨਾਂ ਦੀ ਸੂਈ ਆ।
ਠੀਕ ਆ ਬਾਈ,
ਇਹ ਬੱਚਾ ਬਾਈ ਭੁੱਲੀ ਹੋਈ ਆ, ਪਹਾੜੇ ਤੇ ਆ।
ਓਕੇ ਬਾਈ।
ਹਾਂ, ਸੀਲ ਠੰਡੀ, ਲੱਤਾਂ ਲੁੱਤਾਂ ਨਹੀਂ ਮਾਰਦੀ ਬਾਈ ਬਿਲਕੁਲ ਵੀ।
ਤੇ ਅੱਠ ਕਿਲੋ ਦੁੱਧ ਬਾਈ ਹਨਾ, ਬੱਚਾ ਇਹਦੇ ਮਗਰ ਹੈਗਾ ਕੱਟਾ।
ਹਾਂਜੀ, ਕੱਟਾ।
ਤੇ ਅੱਠ ਕਿਲੋ ਦੇ ਹਿਸਾਬ ਨਾਲ ਆਪਾਂ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ ਦਵਾਂਗੇ ਪੈਂਹਠ ਹਜ਼ਾਰ ਦੀ ਬਾਈ।
ਪੈਂਹਠ ਹਜ਼ਾਰ ਦੀ ਹਨਾ।
ਹਾਂਜੀ,
ਤੇ ਇਹ ਬਾਈ ਜਿਵੇਂ ਆਪਾਂ ਦੱਸਿਆ ਸੀ ਵੀ ਥੋੜਾ ਜਿਹਾ ਬੱਚੇ ਦਾ ਕਰਦੀ ਆ ਹਨਾ।
ਹਾਂ, ਬੱਚਾ ਭੁੱਲੀ ਹੋਈ ਆ ਬਾਈ, ਪਹਾੜੇ ਤੇ ਆਉਂਦੀ ਆ, ਬਹੁਤ ਵਧੀਆ ਚੋਣ ਪਸਮਾ ਇੱਕ ਨੰਬਰ ਆ, ਸੀਲ ਠੰਡੀ, ਕੋਈ ਲੱਤਾਂ ਨਹੀਂ ਮਾਰਦੀ।
ਓਕੇ ਬਾਈ ਹਨਾ।
ਹਾਂਜੀ।
ਦੀਪੇ ਬਾਈ ਤੋਰ ਇਹਨੂੰ ਵੀ ਇੱਕ ਵਾਰੀ ਹਨਾ।
ਲਓ ਜੀ।
ਤੇ ਲਓ ਵੀ ਮਿੱਤਰੋ ਬਈ ਇਹ ਤੁਹਾਨੂੰ ਮਿਲ ਜਾਣੀ ਹੈ ਪੈਂਹਠ ਹਜ਼ਾਰ ਦੀ ਹਨਾ। ਤੇ ਉਹ ਬਾਈ ਮਿਲ ਵਧੀਆ ਪੈਂਦੀ ਹੈ ਬਾਈ?
ਬਿਲਕੁਲ ਬਾਈ, ਤੈਨੂੰ ਚੋ ਕੇ ਵਿਖਾਊਂਗਾ ਵੀ।
ਬਾ ਠੀਕ ਆ ਨਾ ਬਾਈ, ਕਹਿੰਦਾ ਵੀ ਕੋਈ ਵੀ ਸੱਜਣ ਹਨਾ ਚੋ ਕੇ ਲੈ ਜਿਓ। ਤੇ ਬਾਕੀ ਉਹ ਆਰਡਰ ਆਰਡਰ ਸੋਹਣਾ ਬਾਈ ਇਹਦਾ ਵੀ ਹਨਾ।
ਬਹੁਤ ਵਧੀਆ ਚਵਾਈ ਆ ਬਾਈ ਇਹਦੀ।
ਠੀਕ ਆ ਨਾ ਬਾਈ। ਤੇ
ਇਹ ਵੀ ਤੈਨੂੰ ਬਾਈ ਚੋ ਕੇ ਵਿਖਾਊਂਗਾ।
ਬਸ ਲੈ ਚੱਲ ਬਾਈ। ਤੇ
ਨਾ ਪੁੱਤ।
ਦੀਪੇ ਬਾਈ ਇਹਦੇ ਵੱਛੀ ਬਾਰੇ ਦੱਸ ਦਿਓ ਹਨਾ ਬਾਈ, ਇਹਦੀ ਬਾਈ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ ਆ, ਕੀ ਇਹਦੇ ਯਾਨੀ ਕਿ ਦੁੱਧ ਦੁੱਧ ਦਾ ਰਿਕਾਰਡ ਆ ਬਾਈ?
ਇਹ ਵੀ ਬਾਈ ਤੀਜਾ ਸੂਆ ਹੀ ਆ।
ਠੀਕ ਆ ਬਾਈ।
ਹਾਂ, ਦੂਜੇ ਸੂਏ ਬਾਈ ਇਹਨੇ ਅਠਾਈ ਕਿਲੋ ਦੁੱਧ ਚਵਾਇਆ ਆ।
ਠੀਕ ਆ ਬਾਈ।
ਇਹ ਨਹੀਂ ਨਹੀਂ ਚਵਾਇਆ, ਚਵਾਇਆ ਇਹਨੇ ਬਾਈ।
ਠੀਕ ਆ ਬਾਈ।
ਦੁੱਧ ਇਹਦਾ ਸੰਘਣਾ ਚਿੱਟਾ ਦੁੱਧ ਹੁੰਦਾ ਮੱਝਾਂ ਵਰਗਾ ਬਾਈ ਇਹਦਾ।
ਠੀਕ ਆ। ਦੀਪੇ ਬਾਈ ਮਾੜਾ ਇੱਧਰ ਦੀ ਆ ਕੇ ਪਹਿਲਾਂ ਤੇ ਕੱਦ ਦੀ ਜੱਜਮੈਂਟ ਲਵਾ ਦੀ, ਪਰਲੇ ਪਾਸੇ ਤਾਂ ਦੀਪਾ ਦੀਂਦਾ ਹੀ ਨਹੀਂਗਾ, ਇੱਧਰਲੀ ਸਾਈਡ ਆਇਆ ਬਾਈ।
ਹਾਂਜੀ, ਵੇਖੋ ਬਾਈ। <laughs> ਹਾਂਜੀ,
ਥੋੜਾ ਜਿਹਾ ਨਾ ਉਹਦੇ ਨਾਲ ਜੱਜਮੈਂਟ ਹੋ ਜਾਂਦੀ ਵੀ ਮੱਝਾਂ ਦਾ ਕੱਦ ਕਿੰਨਾ ਸੀ। ਉਹ ਕਈ ਵਾਰੀ ਸੱਜਣ ਕਹਿੰਦਾ ਹਾਂ ਆਹ ਤੁਸੀਂ ਦੇਖੋ ਹਨਾ, ਤੇ ਵੀ ਇਹਦੀ ਹਾਈਟ ਹੁਈਟ ਬਹੁਤ ਜ਼ਿਆਦਾ। ਕਿੰਨਾ ਦੱਸਿਆ ਦੀਪੇ ਬਾਈ ਦੁੱਧ ਨਹੀਂ ਦਿੱਤਾ ਇਹਨੇ?
ਇਹਨੇ ਅਠਾਈ ਕਿਲੋ ਵੀਰੇ ਦੁੱਧ ਨੇ।
ਅਠਾਈ ਕਿਲੋ ਬਾਈ।
ਹਾਂਜੀ
ਤੇ ਵੀ ਐਰ ਕੀ ਬੰਦਾ ਇੰਨਾ ਮੰਨ ਕੇ ਲੈ ਲਵੇ ਹਨਾ ਬਾਈ?
ਬਾਈ, ਤੀਹ ਕਿਲੋ ਦੁੱਧ ਦਊਗੀ ਬਾਈ ਇਹ।
ਤੀਹ ਕਿਲੋ ਇਹਦਾ ਦੀਪੇ।
ਬਿਲਕੁਲ, ਮੌਸਮ ਬਹੁਤ ਚੰਗਾ, ਹੋਰ ਕੋਈ ਗੱਲ ਨਹੀਂ।
ਠੀਕ ਆ ਬਾਈ।
ਹਾਂਜੀ,
ਦੀਪੇ ਬਾਈ ਇਹਦਾ ਫਿਰ ਕੀ ਭਾਅ ਕਰਾਂਗੇ ਆਪਾਂ?
ਇਹਦਾ ਪਚਾਸੀ ਹਜ਼ਾਰ ਰੁਪਏ ਬਾਈ।
ਪਚਾਸੀ ਹਜ਼ਾਰ।
ਹਾਂਜੀ ਹਾਂ, ਮਾੜਾ ਮੋਟਾ ਕਰਾਂਗੇ ਬਾਈ।
ਤੇ ਹੋ ਜੂ ਮਾਨਤਾਨ ਕੋਈ ਉਧਰ ਆਉਂਦਾ? ਬਸ ਠੀਕ ਆ ਨਾ ਬਾਈ। ਉਹ ਵੀ ਰੀਜਨ ਇਹ ਆ ਵੀ ਹਲੇ ਕੱਚੀ ਕੱਚੀ ਆ ਹਨਾ, ਤੇ ਜੇ ਜੇ ਜਿੰਨੇ ਦਿਨ ਇਹ ਲਈ ਗਈ।
ਹਾਂ, ਜੇ ਤਿਆਰ ਹੋ ਗੱਲ ਉਹਦੀ ਹੋਰ ਹੋਣੀ ਬਾਈ, ਇਹ ਤੁਰਨ ਇਹ ਤਾਂ ਤੁਰਿਆ ਨਹੀਂ ਜਾਣਾ ਲੇਵਾ ਇੰਨਾ ਮਾਰ।
ਬਾਕੀ ਬਾਈ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਹਨਾ, ਕੋਈ ਇਹਨੇ ਕੋਈ ਲੰਗ ਸ਼ੰਗ ਨਹੀਂ ਹਨਾ, ਜਿਵੇਂ ਕਈ ਵਾਰੀ ਜਾਨਵਰ ਵੱਡੇ ਕੱਦ ਵਾਲੇ ਉਹ ਪੈਰਾਂ ਪੂਰਾਂ 'ਚ ਜਲਦੀ ਆ ਜਾਂਦੇ ਕਿ ਨਹੀਂ, ਐਨ ਤੋਰਾ ਤੇ ਰਹਿ ਲਓ ਜਮਾ ਇੱਕ ਨੰਬਰ ਆ ਕਿ ਨਹੀਂ?
ਬਿਲਕੁਲ ਜੀ। ਇਹ ਤਾਂ ਇਹ ਤਾਂ ਬਾਈ ਇਹ ਮੱਝ ਆ ਬਾਈ, ਗਾਂ
ਹਾਂ ਬਿਲਕੁਲ ਹਨਾ ਬਾਈ। ਤੇ
ਐ ਕੁਆਲਿਟੀ ਕਬੂਟੀਆਂ ਨੂੰ ਇੱਕ ਨੰਬਰ ਆ ਬਾਈ, ਘੋੜਿਆਂ ਨੂੰ ਤੁਰਦੀ ਆ।
ਬਿਲਕੁਲ ਹਨਾ ਬਾਈ। ਤੂੰ ਬਾਈ ਥਣਾਂ ਥੁਣਾ ਦੀ ਜਮਾ ਓਕੇ ਆ ਬਾਈ?
ਬਿਲਕੁਲ ਓਕੇ, ਸੀਲ ਠੰਡੀ ਵੀ ਬਹੁਤ ਆ ਬਾਈ।
ਠੀਕ ਆ ਹਨਾ ਬਾਈ।
ਹਾਂਜੀ,
ਤੇ ਇਹਦਾ ਮੁੱਲ ਆਪਾਂ ਕੀਤਾ ਏ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ। ਹਾਂਜੀ, ਲੈ ਜਾਂਦੇ ਬਾਈ।
ਲਈ ਚਲੋ ਬਾਈ, ਅੰਦਰ ਹੀ ਲਈ ਚਲੋ ਇਹਨਾਂ ਨੂੰ ਹਨਾ। ਤੇ ਆਪਾਂ ਗੱਲਬਾਤ ਕਰ ਲਈ, ਆਪਾਂ ਧਾਰਾਂ ਮਰਾ ਕੇ ਵੀ ਦਿਖਾਵਾਂਗੇ ਕਰਮ ਵਾਲੀਆਂ ਦੀਆਂ।
ਚਲਾ ਪੁੱਤ ਓਏ,
ਇਹ ਆਹ ਦੇਖੋ ਤੁਸੀਂ ਕੱਦ ਕਾਠ ਦੀ ਦੇਖੋ ਬਾਈ ਇਹਦਾ। ਇਹ ਬੰਨ ਲਾ ਬਾਈ ਦੀਪੇ ਨੂੰ। ਉਹ ਵੀ ਆਪਾਂ ਇਹਦੀ ਹਨਾ ਚਵਾਈ ਕਰਕੇ ਦਿਖਾਵਾਂਗੇ ਬਾਈ ਦੀ। ਤੇ ਬਾਈ ਕਹਿੰਦਾ ਵੀ ਹਰਿਆਣੇ ਤੋਂ ਆਈ ਵੀ ਆ ਝੋਟੀ ਇਹ। ਤੇ ਬਾਕੀ ਦੁੱਧ ਦੇ ਹਿਸਾਬ ਨਾਲ ਆਪਾਂ ਦੇਖ ਲਾਂਗੇ ਧਾਰਾਂ ਧੂਰਾਂ ਕਿੱਦਾਂ ਵਾ।
ਜੇ ਤਾਂ ਹਰਿੰਦਰ ਆਈ ਆ ਤੇ ਆਈ ਦੱਸਾਂਗਾ, ਨਹੀਂ ਤਾਂ ਉਵੇਂ ਨਹੀਂ ਦੱਸਣਾ ਗਾ।
ਬਿਲਕੁਲ ਬਾਈ ਹਨਾ।
ਉਹ ਮੈਂ ਕਿਹਾ ਚੱਲ ਲਾ ਲਈਏ ਯੂਪੀ ਬਿਹਾਰ।
ਬਹੁਤ ਲੇਵਾ ਮੈਂ ਇਹਨੂੰ।
ਬਾਕੀ ਬਾਈ ਉਹ ਜਾਨ ਜੂਨ ਚ ਵੀ ਪੂਰੀ ਆ ਬਾਈ ਮੱਝ ਹਨਾ।
ਬਿਲਕੁਲ ਬਾਈ। ਨਹੀਂ, ਅਜੇ ਨਹੀਂ ਸੁਣਦੀ ਉਹ। ਇੱਕ ਪੰਜ ਲਿਆ। ਚੱਲ ਓਏ।
ਵੀ ਉਹ ਸਮਾ ਦੇਖੋ ਕਰਮ ਵਾਲੀ ਦਾ ਹਨਾ।
ਨਿੰਦਾ ਵੇਖਣੀ ਚੋਕੇ।
ਜਿੰਦੇ ਆ।
ਵੇਖ ਲੈ ਚੋਕੇ, ਕਿੱਦਾਂ ਤੈਨੂੰ ਸਵਾਦ ਬੜਾ ਆਊਗਾ ਚੋਣ।
ਮਾੜਾ ਦੀਪੇ ਬਾਈ ਉਧਰਲੀ ਸਾਈਡ ਨੂੰ ਝੋਟੀ ਵਾਲੀ ਇਹ।
ਖੜ ਜਾ, ਖੜ ਜਾ, ਖੜ ਜਾ, ਖੜ ਜਾ ਤਾਂ ਮੈਨੂੰ ਮੜੀ ਖੜ ਜਾ। ਲੈ ਠੀਕ ਹੈ ਇੱਧਰ।
ਬਿਲਕੁਲ ਬਈ। ਚੋਣ ਦੇਖੋ ਨਾ ਕਰਮ ਵਾਲੀ ਨੂੰ। ਬਾਕੀ ਚੋਣ ਚਾਣ ਵੱਲੋਂ ਬਾਈ ਬੜੀ ਸੋਹਣੀ ਆ ਹਨਾ। ਤੇ ਆਹ ਦੇਖੋ।
ਬਹੁਤ ਨਜ਼ਾਰਾ ਹੀ ਹੈ ਬਾਈ। ਆਹ ਮੱਖੀ ਜ਼ਰੂਰ ਆ, ਮੈਂ ਤੇਲ ਨਹੀਂ ਛਿੜਕਿਆਗਾ, ਉਹ ਯਾਦ ਭੁੱਲ ਗਿਆ ਤੇਲ ਛਿੜਕਣ ਦਾ।
ਹੂੰ ਬਾਈ ਉਹ ਪੋਲੀ ਵੀ ਬਹੁਤ ਆ ਜਿਵੇਂ।
ਮੈਂ ਕਹਿੰਦਾ ਨਜ਼ਾਰਾ ਹੈ ਬਾਈ ਪੋਲੀ ਦਾ। ਮੱਖੀਆਂ ਵਾਲੀਆਂ ਯਾਰ, ਦਵਾਈ ਛਿੜਕਣੀ ਭੁੱਲ ਗਿਆ ਯਾਰ।
ਹੂੰ
ਜਿੱਦੇ ਚੋਖਾ ਮਰੀ ਮੈਂ ਦਵਾਈ ਮਾਰਦਾ ਮੜੀ ਹੋਏ।
ਬਾਕੀ ਚਵਾਈ ਚੂਈ ਵਾਲਾ ਤੁਸੀਂ ਦੇਖੋ ਹਨਾ ਕਰਮ ਵਾਲੀ ਨੂੰ। ਤੇ ਬਾਕੀ ਦੀ ਬਈ ਕੱਦ ਕਾਠ ਵੀ ਹਨਾ, ਵਜਨ ਵੁਜਨ ਸਾਰਾ ਕੁਛ ਆ ਮੱਝ ਜਨਕ ਨਹੀਂ,
ਐ ਸਾਫ ਸੁਥਰੀ ਆ ਬਾਈ, ਕੋਈ ਡੱਫਲ ਜੀ ਨਹੀਂ, ਸਿੰਗ ਸੁੰਗ ਸਾਰਾ ਕੁਝ ਚੰਗਾ ਬਾਈ।
ਹਾਂ ਬਿਲਕੁਲ ਹਨਾ ਬਾਈ।
ਅਜੇ ਤਾਂ ਬਾਈ ਅੱਜ ਹੀ ਆਈ ਆ ਆਪਣੇ ਕੋਲੇ, ਅਜੇ ਤਾਂ ਮੈਨੂੰ ਝਾਕੀ ਜਾਂਦੀ ਵੀ ਟੋਪੀ ਵਾਲਾ ਕੌਣ ਹੈ।
ਹਾਂ ਹਾਂ, ਬਾਕੀ ਆਪਾਂ ਇੱਥੇ ਬੈਠੇ ਵੀ ਆਪਾਂ ਕਹੀ ਜਾਣੇ ਹਨਾ, ਕੋਈ ਚੱਕਰ ਨਹੀਂ ਗਾ ਕਿ ਨਹੀਂ।
ਹਾਂ ਹਾਂ
ਬਾਕੀ ਚੋਣ ਜਾਣ ਤੁਸੀਂ ਇੱਥੇ ਦੇਖ ਲਓ। ਮੈਂ ਥੋੜਾ ਦੂਰ ਤਾਂ ਹੈ, ਕਈ ਵਾਰੀ ਪੱਗ ਵਾਲੇ ਬੰਦੇ ਦਾ ਥੋੜਾ ਜਾਨਵਰ ਜਾ ਕੇ ਜਾਂਦਾ ਏ।
ਬਿਲਕੁਲ ਬਾਈ।
ਦੀਪੇ ਬਾਈ ਕਿੰਨਾ ਦਾ ਇਹ ਥੱਲੇ ਦੁੱਧ ਬਾਈ?
ਇਸ ਟਾਈਮ ਬਾਰਾਂ ਕਿਲੋ ਬਾਈ।
ਬਾਰਾਂ ਕਿਲੋ ਦੁੱਧ ਹਨਾ, ਮਗਰ ਇਹਦੇ ਹੈਗਾ ਬੱਚਾ ਹੈਗਾ ਕੱਟਾ ਹਨਾ।
ਹੂੰ ਕੱਟਾ ਬਾਈ।
ਤੇ ਇਹਦਾ ਮੁੱਲ ਆਪਾਂ ਕੀਤਾ ਸੀ ਇੱਕ ਲੱਖ ਤੀਹ ਹਜ਼ਾਰ ਰੁਪਇਆ ਹਨਾ।
ਤੀਹ ਹਜ਼ਾਰ ਰੁਪਈਆ।
ਤੇ ਬਾਕੀ ਜਿਹੜੇ ਹਿਸਾਬ ਨਾਲ ਝੋਟੀ ਨੂੰ ਚਵਾਈ ਚਬੂਈ ਲੱਗੀ ਆ, ਹਾਂ ਹਾਂ ਵਜਨ ਵਜਨ ਹਨਾ, ਦੁੱਧ ਆਰਾਮ ਨਾਲ ਕੱਢ ਜੂਗੀ ਬਾਈ ਕਿ ਨਹੀਂ।
ਬੱਚਿਆਂ ਛੱਡਦਾ ਮਾੜਾ ਬਾਈ ਯਾਰ। ਹੂੰ
ਬੱਚੇ ਨੂੰ ਬਾਈ ਕਹਿੰਦਾ ਆਪਾਂ ਗਾਂਹ ਛੱਡ ਦਈਏ ਹਨਾ। ਤੇ ਆਹ ਤੁਸੀਂ ਦੇਖੋ ਹਨਾ।
ਥੋੜੀ ਸਫਰ ਚਵਾਈ ਆ।
ਹੂੰ
ਚਲੋ ਪਤਾ
ਬਾਈ ਆਪਾਂ ਮਰਾਈ ਉਹਦੀਆਂ ਵੀ ਧਾਰਾਂ ਹਨਾ।
ਮਰਾ ਦੇਣਾ।
ਲਓ ਵੀ ਆਪਾਂ ਦੂਜੀ ਦੀ ਵੀ ਚਵਾਈ ਕਰਕੇ ਤੁਹਾਨੂੰ ਅਜੇ ਵੀ ਜਾਣੀ ਕਿ ਉਹ ਬੱਚਾ ਛੜਾ ਲੈਂਦੀ, ਕਈ ਵਾਰੀ ਲਾਉਣ ਲੂਣ ਤੋਂ ਕਰ ਜਾਂਦੀ ਹੈ।
ਹਾਂ
ਓਕੇ ਚਲੋ ਉਹ ਚੀਜ਼ ਆਪਾਂ ਦੱਸ ਕੇ ਦਿੱਤੀ ਹੈ ਕਿ ਨਹੀਂ, ਨਹੀਂ ਤਾਂ ਅਗਲਾ ਕਹਿੰਦਾ ਚੱਲ ਲਾਈ ਲੈਣਾ ਇਹਨੇ ਕਿ ਨਹੀਂ।
ਬਿਲਕੁਲ ਬਿਲਕੁਲ। ਯਾਰ ਯਾਰ ਅਗਲੇ ਨੂੰ ਗੱਲ ਦੱਸ ਕੇ ਦਿਓ, ਕਹਿਣ ਦਾ ਮਤਲਬ ਵੀ ਕਰ ਘਬਰਾਉਣ ਵਾਲੀ ਗੱਲ ਕੋਈ ਨਹੀਂ।
ਹਾਂ ਹਾਂ
ਹੂੰ ਉਹ ਭੱਜਾ ਭੱਜਾ, ਮੈਨੂੰ ਵੀ ਛੇਤੀ ਹੈ, ਹਰਿੰਦਰ ਵੀ ਛੇਤੀ ਹੈ। ਇੱਕ ਕਿਲੋ ਗਾੜੀ ਆ ਹਰਿੰਦਰ ਬਾਈ ਇਹਦੇ।
ਠੀਕ ਹੈ ਨਾ ਬਾਈ। ਹੂੰ
ਦਵਾਈ ਇਹਦੇ ਵੀ ਨਹੀਂ ਮੈਂ ਛਿੜਕੀ।
ਕਿੰਨਾ ਦਾ ਦੀਪੇ ਇਹਦੇ ਥੱਲੇ ਦੁੱਧ ਬਾਈ ਆਪਾਂ?
ਅੱਠ ਕਿਲੋ ਬਾਈ।
ਤੇ ਮੁੱਲ ਇਹਦਾ ਆਪਾਂ ਕੀਤਾ ਜੀ ਪੈਂਹਠ ਹਜ਼ਾਰ ਹਨਾ?
ਪੈਂਹਠ ਹਜ਼ਾਰ। ਆ ਵੇਲਾ ਕਿਲੋ ਗਾੜੀ ਆ ਜੀ ਬਾਈ।
ਹੂੰ।
ਨਾ ਪਤਾ ਫੜ ਜਾ।
ਬਾਕੀ ਚੋਣ ਸੋਹਣਾ ਬਾਈ ਹਨਾ, ਕੋਈ ਭੂਰ ਛਿੱਟਾ ਹੈ ਨਹੀਂ ਜਮੇ ਹਨਾ।
ਬਿਲਕੁਲ ਵੀ ਹੈ ਨਹੀਂ ਬਾਈ।
ਬਾਕੀ ਦੀਪੇ ਰੇਟ ਚ ਆਉਂਦਾ ਵੀ ਕੁਛ ਨਹੀਂ ਜੇ ਆਪਾਂ ਸੋਚਿਆ ਜਾਈਏ ਕਿ ਨਹੀਂ।
ਹੂੰ। ਇਹਨੇ ਦੀ ਬਾਈ ਜਦੋਂ ਮਰਜ਼ੀ ਬੰਦਾ ਵੇਚ ਲਵੇ।
ਹੂੰ।
ਇੰਨਾ ਵੀ ਇਹਦੇ ਬੱਚੇ ਨੂੰ ਮੰਨ ਲਾ ਕੁਛ ਹੋ ਜੇ ਤੇ ਤਾਂ ਵੀ ਵਧੀਆ ਮਿਲ ਪੂ ਇਹ ਗੱਲ ਆਹ।
ਤਾਂ ਵੀ ਹਾਂ ਬਿਲਕੁਲ ਬਈ ਹਨਾ।
ਆ ਵੇਲਾ ਸਫਰ ਚ ਆਈ ਨਾ, ਬਹਿ ਗਈ ਨਾ, ਦੂਰੋਂ ਆਈ ਹੈ ਬਾਈ।
ਹੂੰ ਠੀਕ ਆ
ਅਜਾ ਪਤਾ ਯਾਰ ਇਹਦੇ ਦਵਾਈ ਇਹਦੇ ਵੀ ਨਹੀਂ ਮੈਂ ਛਿੜਕੀ ਗਈ।
ਇਹ ਥੱਲੇ ਬਾਈ ਕਹਿੰਦਾ ਵੀ ਅੱਠ ਕਿਲੋ ਦੁੱਧ ਆ, ਮੁੱਲ ਇਹਦਾ ਹੈਗਾ ਸਿਰਫ ਪੈਂਹਠ ਹਜ਼ਾਰ ਹਨਾ ਬਾਈ।
ਹੂੰ।
ਤੇ ਬਹੁਤ ਸਾਰੇ ਸੱਜਣ ਫੋਨ ਮੈਸੇਜ ਕਰ ਦਿੰਦੇ ਆ ਬਈ ਯਾਰ ਥੋੜੇ ਪੈਸੇ ਲਾਉਣੇ ਆ ਹਨਾ, ਤੇ ਉਹ ਬਾਈ ਦੇ ਹਾਂ ਵੀ ਵੀ ਪੈਸੇ ਹਿਸਾਬ ਨਾਲ ਲਾਉਣੇ ਆ, ਉਹ ਬੰਦੇ ਲਾ ਲਓ ਫੋਨ ਬਾਈ ਨੂੰ।
ਨਹੀਂ ਇਹਨੇ ਥੋੜੇ ਪੈਸੇ ਲਾਉਣ ਦੀ ਜਿੱਤ ਵਾਲੀ ਬਾਈ, ਜਿਹੜਾ ਲੈ ਜਾਊਗਾ।
ਬਾਕੀ ਦੁੱਧ ਤੁਹਾਡੀ ਸੇਵਾ ਦਾ ਕਿ ਨਹੀਂ, ਦੁੱਧ ਵਧਿਆ ਆਊਗੀ ਜਿਵੇਂ ਜਿਵੇਂ ਸੂਏ 'ਚ ਬਾਹਰ ਜਾਊ,
ਜਾਂ ਜੇ ਲੇਟੀ ਲੂਟੀ ਬੰਦਾ ਪਾਵੇ ਦੁੱਧ ਵਧਿਓ ਬਾਈ।
ਵਧਿਆ ਆਊਗੀ ਹਨਾ। ਆ ਝੋਟੀ ਮਾਰਦੀ ਇੱਧਰ ਗਾਂ ਦੀ। ਹਾਂ ਠੀਕ ਹੈ ਦੀਪੇ ਬਾਈ, ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਤੇ ਆਪਣਾ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ
ਲੈ ਬਾਈ। ਫਾਰਮ ਆਪਣਾ ਵੀਰੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਸੀਨਾ ਫਾਰਮ ਆਪਣਾ ਵੀਰੇ।
ਮੋਬਾਈਲ ਨੰਬਰ ਬਾਈ।
ਮੋਬਾਈਲ ਨੰਬਰ ਹੈ ਆਪਣਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਤਾਲੀ। ਜੇ ਕਿਸੇ ਨੇ ਮੋਗੇ ਲੈਣਾ ਤਾਂ ਵੀ ਪੱਚੀ ਕਿਲੋਮੀਟਰ ਆ, ਜੇ ਕਿਸੇ ਨੇ ਫਰੀਦਕੋਟ ਲੈਣਾ ਤਾਂ ਵੀ ਪੱਚੀ ਆ, ਜੇ ਕਿਸੇ ਨੇ ਜੀਰੇ ਲੈਣਾ ਤੇਰਾਂ, ਜੇ ਕਿਸੇ ਨੇ ਫਿਰੋਜ਼ਪੁਰ ਲੈਣਾ ਤਾਂ ਚੌਂਤੀ ਕਿਲੋਮੀਟਰ ਆ।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਦੀਪੇ ਦਾ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਤਿੰਨੇ ਜਾਨਵਰਾਂ ਦੀ ਕੋਈ ਤਸੱਲੀ ਪਰਖ ਕਰਨੀ ਹੈ ਬਾਈ ਨੂੰ ਲਾ ਲਿਓ ਫੋਨ। ਬਾਕੀ ਜਿਵੇਂ ਬਾਈ ਨੇ ਦੋਵਾਂ ਝੋਟੀਆਂ ਦੀ ਚੁਆਈ ਕਰਕੇ ਦਿਖਾਤੀ ਆ, ਚੁਆਈ ਕਰਨ ਦਾ ਮਤਲਬ ਦੀਪੇ ਇਹੀ ਹੁੰਦਾ ਨਾ, ਠੰਡੇ ਸੀਲ ਦਾ ਪਤਾ ਲੱਗ ਜਾਂਦਾ ਕਿ ਨਹੀਂ, ਭੂਰ ਛੱਟੇ ਦਾ ਪਤਾ ਲੱਗ ਜਾਂਦਾ।
ਹਾਂਜੀ ਬਿਲਕੁਲ ਬਾਈ,
ਬਾਕੀ ਦੁੱਧ ਤੁਹਾਡੀ ਸੇਵਾ ਦਾ ਕਿ ਨਹੀਂ।
ਬਿਲਕੁਲ ਬਾਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।